Plus Oxford University, Harvard.
ਜੇ ਤੁਸੀਂ ਮੇਰੇ ਤੇ ਮੰਜਾ ਬਣਵਾ ਕੇ ਦੇਖੋ ਤਾਂ ਮੇਰੇ ਬਰਾਬਰ ਬੁਣ ਕੇ ਦਿਖਾਵੇ ਮੰਜਾ ਕੋਈ। ਲੈ ਮੈਂ ਨੌਕੜੀਆ ਚੌਕੜੀਆ ਜਿਹੜਾ ਮਰਜ਼ੀ ਮੰਜਾ ਬਣਾ ਲਓ, ਦੌਣ ਕਿਸੇ ਨੂੰ ਪਤਾ ਹੀ ਨਹੀਂ ਕਿਵੇਂ ਪਾਈਦੀ ਹੈ।
ਮੈਂ ਗੁਜਰਾਤ ਜਾਣਾ ਸੀ ਪਰਸੋਂ, ਮੈਂ ਚੰਡੀਗੜ੍ਹੋਂ ਦਿੱਲੀ ਵਾਸਤੇ ਜਹਾਜ਼ ਚੜਿਆ।
ਇਹਦਾ ਨਾਮ ਬਦਲ ਦੇਣਾ ਚਾਹੀਦਾ ਹੈ। ਬੁਲਾਇਆ ਕਰਨ ਭਗਵੰਤ ਸਿੰਘ ਬੇਈਮਾਨ।
ਨਸ਼ੇ ਦਾ ਲੱਕ ਤੋੜਤਾ
ਤੇ ਉਹਨਾਂ ਪਹਿਲਾਂ ਤੂੰ ਆਪ ਛੱਡ ਗਾ, ਫਿਰ ਲੋਕਾਂ ਫਿਰ ਲੱਕ ਟੁੱਟੂਗਾ।
ਛਿੱਤਰਾਂ ਦਾ ਹਾਰ ਹੋਵੇ, ਬੜੀ ਕੁੱਟ ਮਾਰ ਹੋਵੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਕਾਫੀ ਦਿਨਾਂ ਬਾਅਦ ਖੁਦ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸੋ ਥੋੜਾ ਕੰਮਾਂ ਕਾਰਾਂ 'ਚ ਬਿਜੀ ਹੋਣ ਕਰਕੇ ਵੀਡੀਓ ਪਾ ਨਹੀਂ ਸਕੇ, ਤੇ ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜ਼ਿਆਦਾ ਟਾਈਮ ਤੁਹਾਡਾ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ।
ਅੱਜ ਦੀ ਵੀਡੀਓ ਮੰਨੇ ਭਾਜੀ ਨੂੰ ਪੁੱਛਦੇ ਹਾਂ ਕਿੱਦਾਂ ਦੀ ਰਹਿਣ ਵਾਲੀ।
ਆਹ ਹਰਕਤ ਕਦੇ ਪੰਜਾਬ 'ਚ ਹੋਈ ਨਹੀਂ ਹੋਊਗੀ, ਨਾ ਕਾਂਡ ਹੋਇਆ ਹੋਊਗਾ ਜਿਹੜਾ ਹੋਣ ਚੱਲਿਆ ਹੁਣ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਹਿਲਾਂ ਕਈ ਕਲਾਕਾਰ ਜਿਹੜਾ ਆਪਦਾ ਭਵਿੱਖ ਦੱਸ ਚੁੱਕੇ ਆ ਵੀ ਆਉਣ ਵਾਲਾ ਸਮਾਂ ਇਦਾਂ ਦਾ ਹੋਊ, ਜਿਵੇਂ ਸਿੱਧੂ ਮੂਸੇਵਾਲੇ ਨੇ ਲਾਸਟ ਰਾਈਡ ਗਾਇਆ। ਪੰਜਾਬ ਦਾ ਇੱਕ ਹੋਰ ਕਲਾਕਾਰ ਆ ਜਿਹਨੇ ਆਪਦਾ ਆਉਣ ਵਾਲਾ ਭਵਿੱਖ ਦੱਸਿਆ, ਤੇ ਉਹ ਵੀ ਜਰਾ ਸੁਣਿਓ।
ਛਿੱਤਰਾਂ ਦਾ ਹਾਰ ਹੋਵੇ, ਬੜੀ ਕੁੱਟ ਮਾਰ ਹੋਵੇ, ਸੱਟ ਕਿਤੇ ਗੁੱਜੀ ਹੋਵੇ, ਅੱਖ ਮੇਰੀ ਸੁੱਜੀ ਹੋਵੇ, ਕਦੇ ਉੱਤੇ ਬੈਠਾ ਹੋਵਾਂ ਓਏ ਘੁੰਮਣਾ ਬਾਜ਼ਾਰ ਹੋਵੇ। ਛਿੱਤਰਾਂ ਦਾ ਹਾਰ ਹੋਵੇ।
ਹਾਂਜੀ, ਪੰਜਾਬ ਦਾ ਇਹ ਉਹ ਕਲਾਕਾਰ ਆ ਜਿਹਨੇ ਆਪਦਾ ਆਉਣ ਵਾਲਾ ਭਵਿੱਖ ਦੱਸਿਆ, ਕਿਉਂਕਿ ਕੰਮ ਹੀ ਇਹੋ ਜਿਹੇ ਕਰ ਲਏ।
ਬਾਤ ਸਹੀ ਹੈ।
ਲੋਕਾਂ ਨੇ ਜੁੱਤੀਆਂ ਦੇ ਹਾਰ ਤਾਂ ਫਿਰ ਪਾਉਣੇ ਹੀ ਹੋਏ।
Excuse me please, stop it.
ਇਹਦੇ ਵਿੱਚ ਕੋਈ ਸ਼ੱਕ ਨਹੀਂ। ਬਾਕੀ ਆਪਾਂ ਸੁਖਬੀਰ ਬਾਦਲ ਜੀ ਨੂੰ ਪੁੱਛਦੇ ਆ ਇਹਨਾਂ ਬਾਰੇ ਕੀ ਕਹਿੰਦੇ ਆ।
ਇਹਦਾ ਨਾਮ ਬਦਲ ਦੇਣਾ ਚਾਹੀਦਾ ਹੈ। ਬੁਲਾਇਆ ਕਰਨ ਭਗਵੰਤ ਸਿੰਘ ਬੇਈਮਾਨ, ਮਾਨ ਨਹੀਂ ਬੇਈਮਾਨ, ਸਭ ਤੋਂ ਵੱਡਾ ਬੇਈਮਾਨ ਹੈ।
अभी मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखें ये बड़े हुए।
ਲਓ ਜੀ, ਬਾਦਲ ਸਾਹਿਬ ਨੇ ਤਾਂ ਸਿਰੇ ਹੀ ਲਾਤੀ ਗੱਲਬਾਤ।
ਤੁਹਾਡੇ ਬੈਚਸ ਨੂੰ ਜਿਵੇਂ ਦਿੱਲੀ ਸਰਕਾਰ ਕਰਦੀ ਹੈ, ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਂਗੇ ਆਉਣ ਵਾਲੇ ਦੋ ਚਾਰ ਮਹੀਨਿਆਂ 'ਚ ਹੀ। ਪ੍ਰਿੰਸੀਪਲਸ, ਵਾਈਸ ਪ੍ਰਿੰਸੀਪਲ, ਹੈਡਮਾਸਟਰਾਂ ਦੇ ਸੱਤਰ ਸੱਤਰ, ਅੱਸੀ ਅੱਸੀ, ਸੌ ਸੌ ਦੇ ਬੈਚਸ ਨੂੰ ਸਵਿਟਜ਼ਰਲੈਂਡ, ਫਿਨਲੈਂਡ ਨਾਲ ਸਿੰਗਾਪੁਰ।
ਆ ਮਾਸਟਰ ਵੀ ਏਡੇ ਮੂਰਖ ਆ, ਗੱਲ ਸੁਣੀ ਨਹੀਂ ਪੂਰੀ, ਪਹਿਲਾਂ ਹੀ ਤਾੜੀਆਂ ਚੱਕਤੀਆਂ ਬਾਹਰ ਦੇ ਨਾਂ ਨੂੰ। ਅੱਧਿਆਂ ਨੇ ਮੁੜਨਾ, ਅੱਧਿਆਂ ਨੇ ਮੁੜਨਾ ਹੀ ਨਹੀਂ ਹੁਣ।
Plus Oxford University, Harvard.
ਹੈਂ, ਹੇ ਵੜ ਹੇ ਵੜ ਹੇ ਵੜ ਹੇ ਵੜ, ਤਾਂ ਤੂੰ ਰਾਤ ਨੂੰ ਨਹੀਂ ਪੀਂਦਾ ਸੀ, ਦਿਨੇ ਤਾਂ ਦੂਜੀ ਪੀਣਾ ਬਿਨਾ ਮੁਸ਼ਕ ਵਾਲੀ।
ਸੁੱਖੀ।
ਇਹ ਤਾਂ ਰਾਤ ਨੂੰ ਪੀਣ ਵਾਲੀ ਆ, ਇਹ ਯੂਨੀਵਰਸਿਟੀ ਨਹੀਂ ਡੁੱਬੜਿਆ।
ਮੈਂ ਗੁਜਰਾਤ ਜਾਣਾ ਸੀ ਪਰਸੋਂ, ਮੈਂ ਚੰਡੀਗੜ੍ਹੋਂ ਦਿੱਲੀ ਵਾਸਤੇ ਜਹਾਜ਼ ਚੜਿਆ, ਉਹਦੇ ਵਿੱਚ ਇੱਕ ਕੁੜੀ ਮਿਲੀ, ਉਹਦੀ ਮਾਂ ਉਹਦੇ ਨਾਲ ਸੀ, ਉਹਦੀ ਦਾਦੀ ਉਹਦੇ ਨਾਲ ਸੀ ਸੱਤਰ ਸਾਲ ਦੀ, ਉਹਦਾ ਭਰਾ ਉਹਦੇ ਨਾਲ ਸੀ, ਉਹਦੀ ਭਾਬੀ ਉਹਦੇ ਨਾਲ ਸੀ। ਨਵਾਂ ਵਿਆਹ ਹੋਇਆ ਸੀ, ਚੂੜਾ ਪਾਇਆ ਹੋਇਆ ਸੀ ਕੁੜੀ ਦੇ। ਉਹ ਕੁੜੀ ਮੈਨੂੰ ਕਹਿੰਦੀ, ਮਾਨ ਸਾਹਿਬ, ਅੱਜ ਦਾ ਦਿਨ ਮੇਰੇ ਲਈ ਬਹੁਤ ਵੱਡਾ ਜ਼ਿੰਦਗੀ ਦਾ। ਰੋਣ ਲੱਗ ਗਈ। ਮੈਂ ਕਿਹਾ ਕੀ ਹੋ ਗਿਆ ਭੈਣੇ, ਦੱਸ ਤਾਂ ਸਹੀ। ਕਹਿੰਦੀ ਤੁਸੀਂ ਮੈਨੂੰ ਪਟਵਾਰੀ ਲਾਤਾ, ਮੈਂ ਪਟਵਾਰੀ ਚੁਣੀ ਗਈ ਤੇ ਮੈਂ ਆਪਦੇ ਪਰਿਵਾਰ ਨਾਲ ਵਾਅਦਾ ਕੀਤਾ ਸੀ ਜਦੋਂ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਮੈਂ ਪਹਿਲੀ ਤਨਖਾਹ ਨਾਲ ਆਪਦੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ। ਅੱਜ ਮੈਂ ਜਹਾਜ਼ 'ਚ ਸਾਰੇ ਪਰਿਵਾਰ ਨੂੰ ਲੈ ਕੇ ਚੱਲੀ। ਰੋਣ ਲੱਗ ਗਈ।
ਐਡੇ ਐਡੇ ਗੱਪ ਯਾਰ, ਐਡੇ ਐਡੇ ਗੱਪ।
ਗੱਪੀ ਵੀ ਪਰੇ ਤੋਂ ਪਰੇ ਪਏ।
ਉਹ ਭਰਾਵਾ, ਪੰਜਾਬ ਸਰਕਾਰ ਕੋਲੇ ਆਪਦਾ ਹੈਲੀਕਾਪਟਰ ਹੈ, ਉਹ ਉੱਤੇ ਤੂੰ ਜਾਂਦਾ ਜਿੱਥੇ ਜਾਂਦਾ। ਨਾਲੇ ਤੂੰ ਉੱਥੇ ਪਰਿਵਾਰਕ ਮੈਂਬਰ ਗਿਣਦਾ ਫਿਰਦਾ ਸੀ ਉਹਨਾਂ ਦੇ। ਬਾਕੀ ਤੂੰ ਪ੍ਰਾਈਵੇਟ ਜਹਾਜ਼ 'ਚ ਉੱਥੇ ਛੱਲੀਆਂ ਵੇਚਣ ਗਿਆ ਸੀ, ਤੂੰ ਕੀ ਲੈਣ ਗਿਆ ਪ੍ਰਾਈਵੇਟ? ਤੇਰੇ ਕੋਲ ਤਾਂ ਆਪਦਾ ਜਹਾਜ਼ ਹੈ ਜਿੱਥੇ ਕੇਜਰੀਵਾਲ ਸਾਹਿਬ ਵੀ ਗੇੜੇ ਦਿੰਦੇ ਆ। ਪੰਜਾਬ ਦਾ ਬੇੜਾ ਤਾਂ ਗਰਕ ਕਰ ਛੱਡਿਆ ਤੁਸੀਂ। ਤੁਸੀਂ ਤਾਂ ਕਹਿੰਦੇ ਸੀ ਨਸ਼ਾ ਖਤਮ ਕਰ ਦਾਂਗੇ, ਐਂ ਕਰ ਦਾਂਗੇ। ਹੈਲੀਕਾਪਟਰ ਚੋਂ ਗਰੀਬ ਦੇ ਚੁੱਲ੍ਹੇ ਦੀ ਅੱਗ ਨਹੀਂ ਦਿਸਦੀ, ਗਰੀਬ ਦੇ ਚੁੱਲ੍ਹੇ ਦੀ ਅੱਗ ਨਹੀਂ ਦਿਸਦੀ।
ਸੁੱਖੀ।
ਤੇ ਹੁਣ ਦਿਸਦੀ ਐ? ਹੁਣ ਕਿਵੇਂ ਦਿਸਦੀ? ਨਾਲੇ ਤੂੰ ਕਿਤੇ ਐਂ ਮਿਲਦਾ ਲੋਕਾਂ ਨੂੰ ਵੀ ਉਹ ਤੈਨੂੰ ਆ ਕੇ ਮਿਲ ਪਈ ਤੇ ਸਾਰਾ ਟੱਬਰ ਤੇ ਤੂੰ ਉਹਨਾਂ ਨੂੰ ਮਿਲ ਪਿਆ ਹੋਏਗਾ। ਹੈ ਉਹ ਜਾਣ ਦਿਆ ਕਰੋ ਮਾਨ ਸਾਹਿਬ, ਇਹ ਲੋਕਾਂ ਨੂੰ ਨਾ, ਇਹ ਅਕਾਲੀ ਦਲ ਮੂਹਰੇ ਦੋ ਬੰਨੇ ਸੀ, ਤੁਹਾਡੇ ਮੂਹਰੇ ਡੇਢ ਬੰਨਦੇ ਆ, ਡੇਢ ਹੱਥ। ਮਿਹਨਤ ਵਾਲੀ ਗੱਲ ਹੀ ਆ ਨਾ। ਐਡੇ ਗੱਪ ਵੱਢਿਆ ਕਰੋ ਨਾ, ਐਡੇ ਗੱਪ ਵੱਢਿਆ ਕਰੋ।
ਫਿਰ ਕਹਿੰਦਾ ਬੂਟਾ ਗਾਲਾਂ ਕੱਢਦਾ।
ਅਸੀਂ ਕਹਿੰਦੇ ਆ ਜਾਂ ਕੁਰਸੀ ਛੱਡੋ ਜਾਂ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦਿਓ, ਨਹੀਂ ਤਾਂ ਫਿਰ ਦੋ ਹਜ਼ਾਰ ਬਾਈ ਚ Aam ਆਦਮੀ ਪਾਰਟੀ ਸਰਕਾਰ ਆਊਗੀ, ਅਸੀਂ ਬਾਈ ਦੀਆਂ ਬਾਈ ਫਸਲਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ, ਐਮਐਸਪੀ ਤੇ ਵਿਕੂਗੀ ਜਿਹੜੀ ਫਸਲ, ਚਾਹੇ ਉਹ ਕਪਾਹ ਹੈ, ਨਰਮਾ ਹੈ, ਚਾਹੇ ਉਹ ਸੂਰਜਮੁਖੀ ਹੈ, ਚਾਹੇ ਮੱਕੀ ਹੈ, ਚਾਹੇ ਕਣਕ ਹੈ, ਚਾਹੇ ਝੋਨਾ ਹੈ। ਜਿਹੜੀ ਫਸਲ ਇੱਕ ਵਾਰ ਮੰਡੀ 'ਚ ਆ ਗਈ ਉਹ ਸਰਕਾਰ ਦੀ ਹੋਊਗੀ, ਉਹਦਾ ਇੱਕ ਇੱਕ ਦਾਣੇ ਦੀ ਜ਼ਿੰਮੇਵਾਰ ਸਰਕਾਰ ਹੋਊਗੀ, ਕਿਸਾਨ ਨੂੰ ਉਹਦਾ ਇੱਕ ਇੱਕ ਦਾਣੇ ਦਾ ਪੈਸਾ।
ਐਵੇਂ ਭਕਾਈ ਮਾਰਦਾ ਮੇਰਾ ਸਾਲਾ।
ਯਾਰ ਆਹ ਬੰਦਾ ਲੱਭੋ, ਇਹਨੂੰ ਬਣਾਈਏ ਮੁੱਖ ਮੰਤਰੀ ਕਿਤੇ ਨਾ। ਇਹ ਹੈ ਹੈ ਸਵਾਦ ਜਾਵੇ ਆ ਯਾਰ, ਇਹੋ ਜਿਹਾ ਬੰਦਾ ਕੜੈਲ ਕੱਢਦੇ ਯਾਰ ਬੰਦਾ ਹੈ। ਸਾਰੀਆਂ ਫਸਲਾਂ ਤੇ ਐਮਐਸਪੀ, ਸਾਰੀਆਂ ਫਸਲਾਂ ਤੇ।
ਲੈ ਯਾਰ, ਆਹ ਬੰਦੇ ਨੂੰ ਕਿਉਂ ਨਹੀਂ ਮੁੱਖ ਮੰਤਰੀ ਬਣਾਉਂਦੇ ਪੰਜਾਬ ਦੇ ਲੋਕ ਯਾਰ? ਕਿੱਡਾ ਘੈਂਟ ਬੰਦਾ ਯਾਰ, ਹੈ ਸਾਰੀ ਫਸਲ ਹੀ ਕਹਿੰਦਾ ਜਿਹੜੀ ਮੰਡੀ ਚ ਆ ਗਈ ਸਰਕਾਰ ਦੀ, ਬਸ ਤੁਹਾਡਾ ਨਹੀਂ ਕੋਈ ਪੈਸੇ ਖਾਤੇ 'ਚ, ਚਲੋ ਜੀ ਐਸ਼ ਕਰੋ। ਪਰ ਇਹ ਉਹੀ ਨਹੀਂ ਜਿਹਨੇ ਪਿੱਛੇ ਝੋਨਾ ਡੇਢ ਡੇਢ ਮਹੀਨਾ ਰੁਲਿਆ ਜਿਨ੍ਹਾਂ ਦਾ,
ਬਾਤ ਸਹੀ ਹੈ।
ਇਹ ਉਹੀ ਸਰਕਾਰ ਦਾ ਮੁੱਖ ਮੰਤਰੀ ਨਹੀਂ? ਮੈਨੂੰ ਤਾਂ ਯਾਰ ਉਹੀ ਲੱਗਦਾ, ਪਤਾ ਨਹੀਂ ਕਿਉਂ ਝੂਠ ਤੂਫਾਨ ਵੱਢੀ ਜਾਂਦਾ। ਮਾਨ ਸਾਹਿਬ, ਹੈ ਕੋਈ ਜਵਾਬ? ਬਾਦਲ ਸਾਹਿਬ ਨੂੰ ਪੁੱਛ ਲੈਨੇ ਆ। ਬਾਦਲ ਸਾਹਿਬ, ਲੱਗਦਾ ਤੁਹਾਨੂੰ ਵੀ ਬੰਦਾ ਵਧੀਆ ਇਹ?
ਸ਼ਰਾਬ ਦਾ ਡੱਕਿਆ ਰਹਿੰਦਾ ਹੈ। ਇੱਕ ਅਸਲੀ ਮੇਲਾ ਲੁੱਟਿਆ Bhagwant Mann ਨੇ, ਵਿਆਹ ਕਰਾ ਗਿਆ, ਨਹੀਂ ਤਾਂ ਵਿਆਹ ਵੀ ਨਹੀਂ ਹੋਣਾ ਸੀ।
ਚੰਨੀ ਸਾਹਿਬ ਨੂੰ ਪੁੱਛ ਲੈਨੇ। ਚੰਨੀ ਸਾਹਿਬ, ਕਰੋ ਕਮੈਂਟ ਕੋਈ, ਦੱਸੋ ਮਾੜਾ ਜਿਹਾ।
ਜੇ ਤੁਸੀਂ ਮੇਰੇ ਤੇ ਮੰਜਾ ਬਣਵਾ ਕੇ ਦੇਖੋ ਤਾਂ ਮੇਰੇ ਬਰਾਬਰ ਬੁਣ ਕੇ ਦਿਖਾਵੇ ਮੰਜਾ ਕੋਈ। ਲੈ ਮੈਂ ਨੌਕੜੀਆ ਚੌਕੜੀਆ ਜਿਹੜਾ ਮਰਜ਼ੀ ਮੰਜਾ ਬਣਾ ਲਓ, ਦੌਣ ਕਿਸੇ ਨੂੰ ਪਤਾ ਹੀ ਨਹੀਂ ਕਿਵੇਂ ਪਾਈਦੀ ਹੈ, ਕਿਵੇਂ ਮੰਜਾ ਬੁਣੀਦਾ। ਨਾਗਵਾਲ ਮੈਨੂੰ ਪਾਉਣਾ ਆਉਂਦਾ, ਮੇਰੇ ਨਾਲ ਬਰਸੀਨ ਵੱਢ ਕੇ ਦੇਖ ਲਵੇ ਜਿਹਨੇ ਦੇਖਣੀ ਹੈ, ਮੇਰੇ ਨਾਲ ਕਣਕ ਦਾ ਕਿਆਰਾ ਲਾ ਕੇ ਦੇਖ ਲਵੇ, ਮੇਰੇ ਨਾਲ ਚਰੀ ਵੱਢ ਕੇ ਦੇਖ ਲਵੇ, ਮੇਰੇ ਨਾਲ ਟੋਕਾ ਕਰੋ, ਮੇਰੇ ਨਾਲ ਧਾਰਾਂ ਚੋ।
ਚੰਨੀ ਦਾ ਤੁਹਾਡੀ ਤਾਂ ਉਹੀ ਗੱਲ, ਤੁਸੀਂ ਤਾਂ ਆਪ ਦੀਆਂ ਦੱਸਣ ਲੱਗ ਜਾਂਦੇ।
ਚੰਨੀ ਦਾ ਡਰਾਮੇ ਤੋਂ ਬਾਅਦ ਨਿਕਲਦਾ ਉਹਨੂੰ ਤਾਂ ਇੰਨਾ ਚਾਅ ਚੜਿਆ ਪਿਆ ਕਿ ਮੈਂ ਮੁੱਖ ਮੰਤਰੀ ਬਣ ਗਿਆ ਨਾ। ਉਹਦਾ ਹੈਲੀਕਾਪਟਰ ਵੀ ਸ਼ਾਮ ਨੂੰ ਟੈਂਕੀ ਕਹਿੰਦਾ ਟੈਂਕੀ ਭਰ ਦਿਓ, ਆਪਾਂ ਰਾਤ ਨੂੰ ਉੱਤੇ ਸੋਵਾਂਗੇ।
ਗੱਪੀ ਵੀ ਪਰੇ ਤੋਂ ਪਰੇ ਪਏ।
ਮਹਾਭਾਰਤ ਦੇ ਵਿੱਚ ਜਿਸ ਦਿਨ ਧ੍ਰਿਤਰਾਸ਼ਟਰ ਦੇ ਘਰ ਦੁਰਯੋਧਨ ਜੰਮਿਆ, ਉਸ ਦਿਨ ਉਹਨੂੰ ਪੰਡਤਾਂ ਨੇ, ਪੱਤਰੀ ਪੜ੍ਹਨ ਵਾਲਿਆਂ ਨੇ ਕਿਹਾ ਸੀ ਅੱਜ ਇਹ ਮਾਰ ਦੇ ਉਹਨੂੰ, ਕਿਉਂਕਿ ਇਹ ਨਹੀਂ ਤਾਂ ਤੇਰੀ ਕੌਮ ਨੂੰ ਔਰ ਤੇਰੇ ਨਾਮ ਨੂੰ ਬਦਨਾਮੀ ਦੇਗਾ। ਜੇ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਨੂੰ ਜੰਮਦੇ ਨੂੰ ਮਾਰ ਦਿੰਦਾ ਤਾਂ ਅੱਜ ਇਹ ਦਿਨ ਨਹੀਂ ਸੀ ਦੇਖਣਾ ਪੈਣਾ ਉਹਨੂੰ, ਅੱਜ ਇਹ ਨਹੀਂ ਸੀ ਹੋਣਾ।
ਉਹ ਤਾਂ ਕਹਿੰਦਾ ਨਸ਼ਾ ਹੀ ਹੈ ਨਹੀਂ Bhagwant Mann.
ਕੌਣ ਕਹਿੰਦਾ ਨਸ਼ਾ ਹੀ ਨਹੀਂ? ਕੌਣ ਕਹਿੰਦਾ?
ਕਹਿੰਦਾ ਨਸ਼ੇ ਦਾ ਲੱਕ ਤੋੜਤਾ।
ਤੇ ਉਹਨਾਂ ਕਾ ਪਹਿਲਾਂ ਤੂੰ ਆਪ ਛੱਡ ਖਾਂ, ਫਿਰ ਲੋਕਾਂ ਫਿਰ ਲੱਕ ਟੁੱਟੂਗਾ।
ਮਾਨ ਸਾਹਿਬ, ਹੈ ਕੋਈ ਜਵਾਬ? ਲੀਡਰਾਂ ਦੇ ਹੁੰਦੇ ਤਾਂ ਗੱਪ ਹੀ ਹੈ, ਜੋ ਤੁਹਾਨੂੰ ਠੀਕ ਲੱਗਦਾ ਹੈ। ਬਹੁਤ ਆ ਗੱਪ, ਪਰ ਸਮਾਂ ਥੋੜਾ, ਫੇਰ ਕਿਸੇ ਦਿਨ ਵੱਡੀ ਵੀਡੀਓ ਇਸ ਚੀਜ਼ ਤੇ ਬਣਾਵਾਂਗੇ ਇਹਨਾਂ ਦੇ ਗੱਪਾਂ ਤੇ। ਇਹ ਤਾਂ ਦੋ ਦੋ ਘੰਟੇ ਦੀ ਵੀਡੀਓ ਵੀ ਬਣ ਜੂਗੀ, ਐਡੇ ਐਡੇ ਗੱਪ ਮਾਰਦੇ ਆ।
ਗੱਪੀ ਵੀ ਪਰੇ ਤੋਂ ਪਰੇ ਪਏ।
ਤੇ ਬਸ ਕੀ ਕਹੀਏ, ਨਵੇਂ ਚੁਣੇ ਇਹ ਉਦੋਂ ਵੀ ਮਾੜੇ ਨਿਕਲੇ। ਪਹਿਲਾਂ ਕਹਿੰਦਾ ਹੁੰਦਾ ਸੀ ਸਾਨੂੰ ਕਿਉਂ ਆਉਣਾ ਪਿਆ ਰਾਜਨੀਤੀ 'ਚ, ਕਿਉਂਕਿ ਇਹ ਮਾੜੇ ਨਿਕਲੇ।
ਤੇ ਹੁਣ ਤੁਸੀਂ ਕਿੰਨੇ ਕੁ ਚੰਗੇ ਨਿਕਲੇ ਹੋ। ਆ ਤੇਰੀ ਮੈਂ ਇੱਕ ਵੀਡੀਓ ਵੇਖੀ ਜਿਹ ਚ ਤੂੰ ਕਹਿੰਦਾ ਮੈਂ ਕਿਸੇ ਤੇ ਪਰਚੇ ਨਹੀਂ ਕਰਾਏ, ਮੈਂ ਆਏ ਨਹੀਂ ਕੀਤਾ ਮੈਂ। ਉਹ
ਬੜਾ ਇਹਨਾਂ ਸਰਕਾਰਾਂ ਨੇ ਦੁਖੀ ਕੀਤਾ ਆਪਾਂ ਨੂੰ, ਬੜਾ ਇਹਨਾਂ ਨੇ ਸੂਲੀ ਤੇ ਟੰਗਿਆ ਸਾਡੀਆਂ ਕਈ ਪੀੜ੍ਹੀਆਂ ਨੂੰ। ਆਹ ਇਲਾਕੇ ਨੂੰ ਤਾਂ ਖਾਸ ਤੌਰ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਘਰ ਇਹੋ ਜਿਹਾ ਹੋਊਗਾ ਜਿੱਥੇ ਪਰਚਾ ਨਾ ਹੋਵੇ। ਪਰਚਾ ਕਰਾ ਦਾਂਗੇ ਤੇਰੇ ਤੇ, ਥਾਣੇ ਸਿੱਟ ਲਾਂਗੇ ਤੈਨੂੰ, ਨੂੜ ਲਾਂਗੇ, ਯਾਰ ਗੱਲਾਂ ਤੇ। ਪੌਣੇ ਤਿੰਨ ਸਾਲ ਹੋ ਗਏ ਆ ਤੁਹਾਡੇ ਪੁੱਤ ਨੂੰ ਪੰਜਾਹ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਪਰਚਾ ਨਹੀਂ ਕਰਾਇਆ ਪਰ ਮੈਂ ਕਿਸੇ ਤੇ।
ਐਵੇਂ ਭਕਾਈ ਮਾਰਦਾ ਮੇਰਾ ਸਾਲਾ।
ਭਰਾਵਾ, ਸਭ ਤੋਂ ਵੱਧ ਪਰਚੇ ਤੁਸੀਂ ਕਰਾਏ ਆ ਡਿਬਰੂਗੜ੍ਹ ਵੋਟਾਂ ਦੇ ਵਿੱਚ, ਸਭ ਤੋਂ ਵੱਧ ਤੁਸੀਂ ਉਹ ਕੀਤਾ, ਪੇਪਰ ਰੱਦ ਕਰਾਏ ਆ ਸਰਪੰਚੀ ਦੀਆਂ ਵੋਟਾਂ 'ਚ, ਪੇਪਰ ਗਾਇਬ ਕਰਤੇ। ਤੁਸੀਂ ਆਪਦੇ ਅਮਲੇ ਨੂੰ ਆਪਦੇ ਅਮਲੇ ਨੂੰ ਇਸ ਤਰੀਕੇ ਨਾਲ ਵਰਤਿਆ, ਗੁੰਡਾ ਰਾਜ ਪੈਦਾ ਕੀਤਾ ਤੁਸੀਂ। ਅਕਾਲੀ ਦਲ ਵੇਲੇ ਨਹੀਂ ਸੀ ਹੁੰਦਾ ਇਹ, Congress ਵੇਲੇ ਨਹੀਂ ਸੀ ਹੁੰਦਾ ਇਹ, ਇਹ ਤੁਸੀਂ ਰੀਤ ਚਲਾਈ ਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹ ਭੁਗਤਣੀਆਂ ਵੀ ਪੈਣੀਆਂ। ਦੂਜਿਆਂ ਦਾ ਕਹਿੰਦਾ ਇਹ ਨਾ ਡਲਾ ਤੋਂ ਡਲਾ ਹੋਤਾ ਹੈ, ਪਿੰਡਾਂ 'ਚੋਂ ਪਾਥੀਆਂ ਪੈਣੀਆਂ ਪਤੰਦਰਾ ਤੇਰੇ ਪਾਥੀਆਂ। ਸੋ ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ ਬਹੁਤ ਜਲਦੀ ਇਸੇ ਟੌਪਿਕ ਤੇ। ਧੰਨਵਾਦ।